ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚ ਆਓ ਜੀ ਤੇ ਬਾਈ ਬੱਗੇ ਕੋਲੇ ਪਹੁੰਚੇ ਪਹੁੰਚੇ ਆ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈਗਾ। ਤੇ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਵਾਂਗੇ ਦਿਖਾਵਾਂਗੇ ਗੱਭਣਾ, ਤੇ ਇੱਕ ਇੱਧਰ ਤਾਜੀ ਸੂਈ ਵੀ ਦਾ ਸੌਦਾ ਹੋ ਗਿਆ। ਠੀਕ ਹੈ ਜੀ, ਮੇਰੇ ਆਉਂਦੇ ਨੂੰ। ਤੇ ਪੂਰੀਆਂ ਜਵਾਨੀ ਵਾਲੀਆਂ ਵਹਿੜਾਂ, ਗੱਲਬਾਤ ਬਾਈ ਨਾਲ ਕਰਾਵਾਂ, ਪਿੰਡ ਚ ਆਓ। ਸਤਿ ਸ਼੍ਰੀ ਅਕਾਲ ਬਾਈ ਬੱਗੇ, ਹੋਰ ਠੀਕ ਠਾਕ ਹੋ?
ਸੀਗਾ ਬਾਈ ਜੀ, ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ,
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੌ ਸੱਤਰ, ਪਿੰਡ ਜੀ
ਸੱਤਰ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ।
ਤਹਿਸੀਲ ਬਾਲਿਆਂ ਵਾਲੀ। ਨੇੜੇ ਤੇੜੇ ਕਿਹੜੇ ਪਿੰਡ ਆ ਗਏ ਜੀ?
ਜਿਹੜੇ ਖੋਖਰ ਵੀ ਰਹਿੰਦਾ ਜੀ, ਬੱਲੋ ਰਾੜਾ ਤਪਾ ਵੀ ਨੇੜੇ, ਰਾਮਪੁਰਾ ਵੀ ਨੇੜੇ ਆ, ਮੋੜ ਵੀ ਨੇੜੇ ਆ, ਦਸ ਬਾਰਾਂ ਕਿਲੋਮੀਟਰ।
ਹੂੰ ਰਾਮਪੁਰਾ, ਇਧਰੋਂ ਮੋੜ ਵੀ ਨੇੜੇ ਆ ਗਈ। ਤੇ ਚੰਗਾ ਚੱਲੀ ਜਾਂਦਾ ਬਈ ਕੰਮ ਕਰ, ਜਿਹੜੀ ਉਹਦੇ ਵੀਡੀਓ ਆਪਾਂ ਕਰੀ ਸੀ ਤਿੰਨ ਗਾਈਆਂ ਦੀ।
ਪੂਰਾ ਵਧੀਆ ਬਾਈ। ਹਾਂ, ਦੋ ਘੰਟੇ ਮਾਲ ਵਿਕ ਗਿਆ।
ਓਕੇ, ਤੇ ਅੱਜ ਆਪਾਂ ਤਿੰਨ ਦਿਖਾ ਦੇਣੇ ਆ ਫਿਰ,
ਹਾਂ ਬਾਈ, ਤਿੰਨੇ ਜਰਸੀਆਂ, ਇੱਕ ਕਾਫੀ ਕਲਰ ਚ।
ਤਿੰਨੇ ਜਰਸੀਆਂ ਤੇ ਬਾਕੀ ਦੀ ਗੱਲ ਸੂਆਂ ਚ ਨਹੀਂ ਹਨਾ, ਜਵਾਨੀ ਵਾਲੀਆਂ ਵਹਿੜਾਂ।
ਹਾਂ ਹਾਂ, ਇੱਕ ਬੈਲਣਾ, ਦੋ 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 ਦੂਜੀ ਆ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਜੀ, ਕਿ ਜਰਸੀ ਆ ਗਈ ਹਨਾ।
ਇਹ ਬਾਈ ਦੂਜਾ ਸੂਆ ਸੂਣੀ ਹੈ। ਹਾਂ, ਲੇਵਾ ਲੂਆ ਦਾ ਹੱਥ ਥਣ ਬੈਠਦਾ ਤੇ ਸੀਲ ਬਾਈ ਇਹ ਤਾਂ ਲੈ ਜੂ ਹਫਤਾ।
ਤੇ ਕਿੰਨੇ ਦਿਨ ਕੱਟੂਗੀ ਬਾਈ, ਕਿੰਨੇ ਦਿਨ ਕੱਟ ਜੂਗੀ? ਓਕੇ, ਸੀਲ ਠੰਡੀ ਤੇ ਥਣ ਥੁਣ ਕੱਲਾ ਕੱਲਾ ਲੱਗਿਆ ਹਨਾ।
ਪੂਰੀ ਇੱਕ ਨੰਬਰ।
ਲਿਆਓ ਜੀ, ਤੋਰਾ ਤਾਰਾ ਕਰਾਵਾਂ ਚੈੱਕ।
ਹਾਂ, ਦਿਖਾ ਦੇ ਤਾਂ
ਤੇ ਵੱਛੀ ਬਰੀਕੀਆਂ ਚ ਫੁੱਲ ਹਨਾ।
ਪੂਰੀ ਟੌਪ ਚਾਚੀ, ਮੂੰਹ ਮਾ ਦੇ ਤੂੰ ਬੈਠਦਾ,
ਹੂੰ ਆ ਦੇਖੋ ਜੀ, ਓਕੇ ਜੀ, ਜਮਾ ਜਮਾ ਜਰਸੀ ਚ ਆ ਗਈ ਜੀ, ਤੇ ਸਮੀ ਪਲੀ ਵੀ ਪੂਰੀ ਆ।
ਦੇ ਕਿੰਨੀ ਸੋਹਣੀ ਹੈ।
ਲੈ ਚਲੋ, ਹੂੰ ਲੈ ਚਲੋ ਬਾਈ।
ਫੇਸ ਫੂਸ ਦੇਖ ਬੱਚੀ ਦਾ, ਕੱਦ ਕੁੱਦ
ਹੂੰ ਕੁਆਲਿਟੀ ਪੂਰੀ ਚੰਗੀ ਤੇ ਥਾਣ ਲੈ ਵੀ ਤਾਂ ਲੈ ਚਲੋ ਜੀ, ਗਾਂ ਲੈ ਚਲੋ।
ਜਮ ਇੱਕ ਨੰਬਰ ਬਾਈ।
ਆ ਦੇਖੋ। ਹੂੰ ਬਾਕੀ ਦਾ ਚਾਰੇ ਥਾਣ ਇੱਕੋ ਜੇ ਦੂਰੀ ਤੇ ਲੱਗੇ ਹੋਏ ਆ ਜੀ ਹਨਾ।
ਥਣ ਇੱਕ ਨੰਬਰ ਆ ਜਮਾ ਟੌਪ। ਹਾਂ ਬਾਈ, ਨਾਭੀ ਥਾਣਾ ਲੈ, ਜਿੱਥੇ ਮਰਜ਼ੀ ਖੜਾ ਲਈ, ਇੱਕ ਨੰਬਰ ਆ।
ਹੂੰ ਆ ਦੇਖੋ ਜੀ, ਬਾਕੀ ਸੀਲ ਠੰਡਾ ਤੁਹਾਡਾ ਪਸ਼ੂ ਹੁੰਦਾਗਾ ਹਨਾ।
ਹਾਂ, ਦੇਖ ਥਣ ਤੋਂ ਲੱਗਾ ਬੱਚੀ ਦਾ, ਬਾਲੀਆਂ ਪਈਆਂ ਹਜੇ ਤਾਂ ਬਾਈ, ਲੈ ਜੂ ਪੰਜ ਤੋਂ ਛੇ ਦਿਨ।
ਤੇ ਬਾਕੀ ਦਾ ਢਿੱਲਾਂ ਢੁੱਲਾਂ ਬਹੁਤ ਪੰਗਾ। ਕਿੰਨੇ ਦਿਨ ਬੱਗੇ ਬਾਕੀ ਬਾਈ? ਪੰਜ ਤੋਂ ਛੇ ਦਿਨ। ਤੇ ਕਿੰਨਾ ਦੁੱਧ ਕੱਢਿਆ ਹੋਇਆ ਫਿਰ ਪਹਿਲੇ ਸੂਏ ਦਾ ਐਤਕੀ ਫਿਰ?
ਹਾਂ, ਦੁੱਧ ਪਹਿਲੇ ਸੀ ਅਠਾਰਾਂ ਕਿਲੋ ਦਿੱਤੇ ਨੇ, ਦੇ ਦੂ ਵੀਹ ਕਿਲੋ ਆਰਾਮ ਨਾਲ, ਠੰਡਾ ਦੂ ਬੱਚੀ, ਕਿਉਂ ਜਾਤ ਵਾਲੀ ਹੈ,
ਲਿਆਓ ਇਹਨੂੰ। ਠੀਕ ਹੈ ਜੀ। ਬਾਕੀ ਦਾ ਜਾਤ ਵਾਲੀ ਕੁਆਲਿਟੀ, ਬਾਕੀ ਸਮੀ ਬਲੀ ਵੀ ਦਾ ਅਗਲੇ ਨੇ ਵਧੀਆ ਸਾਂਭੀ ਆ ਹਨਾ।
ਵਜਨ ਵਜਨ ਵਾਲਾ ਬੱਚੀ ਦਾ।
ਹੂੰ ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ।
ਹੂੰ,
ਤੇ ਜਗਦੀ ਆ ਬੱਚੀ, ਕੋਈ ਇਹੋ ਜਿਹੀ ਗੱਲ ਨਹੀਂ, ਲੇਵਾ ਅੱਜ ਵੀ ਚੰਗਾ ਕਰੀ ਫਿਰਦੀ ਆ ਹਨਾ।
ਪੂਰਾ ਟੌਪ।
ਹੂੰ ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਲੇਵਾ ਨੇੜੇ ਤੋਂ ਵੀ ਤੁਹਾਨੂੰ ਕਰਾਵਾਂਗੇ ਚੈੱਕ। ਆਹ ਦੇਖੋ ਜੀ।
ਥਾਂ ਦਿਖਾ ਦੇ ਤਾਂ ਚਾਰ ਇੱਕੋ ਜੇ।
ਹੂੰ ਹੂੰ ਚਾਰੇ ਥਣ ਇੱਕੋ ਜੇ, ਚਾਰੇ ਇੱਕੋ ਜੇ ਗੈਪ ਤੇ।
ਹੂੰ,
ਤੇ ਕੀ ਡਿਮਾਂਡ ਆ ਗਈ ਬਾਈ ਬੱਗੇ ਦੀ?
ਟਮਾਟਰ ਬਾਈ ਫੋਨ ਤੇ ਆ ਰਿਹਾ, ਕੱਚੀ ਆ ਬਾਈ ਯਾਰ ਇਹ।
ਜੈ ਜੀ,
ਹਾਂ, ਜੈ ਜੀ ਕਰਾਇਆ ਅਗਲੇ ਕਈ ਵਾਰ ਕੋਈ ਕੱਚੀ।
ਦੁੱਧ ਫਿਰ ਕਿੰਨਾ ਕੱਢ ਦੋਗੇ ਐਤਕੀ?
ਦੁੱਧ ਦੇ ਦੂ ਬਾਈ ਵੀਹ ਕਿਲੋ।
ਤੇ ਹੁਣ ਆਪਾਂ ਕਰ ਲਈਏ ਗੱਲ
ਇਹ ਪਹਿਲਾ ਸੂਆ ਸੁਣੇ ਚੌਕੀ ਆ ਬਾਈ, ਜਮਾ ਚੌਬੀ, ਜਿਹੜਾ ਮਰਜ਼ੀ ਦੇਖ ਕੇ ਲੈ ਜੇ।
ਮੂੰਹੋਂ ਕਰਫਰਮ ਆ ਜੀ। ਓਕੇ, ਚੌਗੀ ਆ ਮੂੰਹੋਂ। ਤੇ ਕਿੰਨੇ ਦਿਨ ਕੱਟ ਜੂਗੀ ਬਾਈ?
ਹੂੰ, ਠੰਡੀ ਆ ਬਾਈ, ਇਹਦੇ ਪਏ ਆ ਇਹ ਦਸ ਦਿਨ।
ਦਸ ਦਿਨ ਪਏ ਆ।
ਹੂੰ, ਸੀਲ ਦੇਖ ਤੂੰ ਐ ਤੂੰ ਪਹਿਲਣਾ ਯਾਰ ਦੇਣਾ ਚਾਹੀਦਾ ਅਠਾਰਾਂ ਉੱਨੀ ਕਿਲੋ, ਜਿਵੇਂ ਬਾਜਨਾ ਬੈਠਦਾ, ਕੱਦ ਕੁੱਦਾ।
ਕਿੰਨਾ ਕੁ ਦੁੱਧ ਕੱਢ ਦੂਗੀ ਫਿਰ ਐਤਕੀ? ਓਕੇ ਜੀ, ਲੈ ਚਲੋ ਇਹਨੂੰ ਬਾਹਰ। ਨਹੀਂ ਵਜਨ ਬਹੁਤ ਆ, ਚੰਗੀ ਆ ਬੱਚੀ।
ਹਾਂ,
ਹੂੰ ਹੂੰ ਕਰੋ ਜੀ ਚੈੱਕ, ਕੁਆਲਿਟੀ ਪੂਰੀ ਚੰਗੀ।
ਜਾਨ ਵਾਲੀ ਆ ਬੈਠ ਤੇ।
ਬਾਕੀ ਜਰਸੀ ਆ ਗਈ ਪੰਜਾਬ ਵਾਲੀ, ਆਹ ਦੇਖੋ ਪਿਓਰ ਜਮਾ ਜੀ।
ਹਾਂ, ਇਹ ਆ ਪਿਓਰ। ਦੇਖ ਫੇਸ ਫੂਸ ਦੇਖ ਤੂੰ ਬੱਚੀ ਦੇ ਦਾ ਵੀ।
ਹੂੰ ਫੇਸ ਵੀ ਚੰਗਾ, ਕੁਆਲਿਟੀ ਵੀ ਚੰਗੀ ਆ, ਕੁਆਲਿਟੀ ਵਾਈਜ਼ ਬੈਡ।
ਹੂੰ, ਇੱਕ ਨੰਬਰ
ਹੂੰ ਲੈ ਚਲੋ ਜੀ।
ਤੇ ਬਾਕੀ ਤੋਰਾ ਤਾਰਾ ਲੱਤਾਂ ਲੁੱਤਾਂ ਦੀਆਂ ਪੂਰੀਆਂ ਸਟ੍ਰੇਟ ਤੇ ਸਿੱਧੀਆਂ ਹਨਾ।
ਮਜ਼ਬੂਤ ਆ ਯਾਰ ਚਾਰ ਸਿਰੋਂ।
ਤੇ ਬਾਕੀ ਤਿੰਨਾਂ ਦੇ ਖੁੱਚਾਂ ਤੋਂ ਤਾਂ ਵਾਲਾ ਹਵਾਨਾ ਹਨਾ।
ਹਾਂ, ਕਿਤੋਂ ਨਹੀਂ ਨਾ ਇੱਥੇ ਬਹਿ ਜੀ ਸਕਦੀ ਯਾਰ ਬੱਚੀ।
ਓਕੇ ਜੀ, ਸੀਲ ਸਾਊ ਬਹੁਤ ਆ, ਬਸ ਆਹ ਗੱਲ ਵਧੀਆ ਲੱਗਦੀ ਆ ਮੈਨੂੰ ਤੁਹਾਡੀ।
ਸੋ ਹਾਂ ਲੈ, ਜਿਵੇਂ ਪਹਿਲਣ ਆ ਐ ਜਮਾ ਨਹੀਂ ਹਲਦੀ।
ਹੂੰ, ਠੀਕ ਹੈ ਜੀ, ਲੈ ਚਲੋ ਜੀ। ਵੱਛੀ ਚੰਗੀ ਆ ਖੈਰ।
ਦੇਖ ਮੂੰਹ ਮਾ, ਦੇਖ ਮੂੰਹ ਕਿੰਨਾ ਸੋਹਣਾ।
ਹੂੰ, ਫੇਸ ਚੰਗਾ, ਅੱਖਾਂ ਦੇਖੋ ਜਮਾ ਪਿਓਰ ਜਰਸੀ।
ਹੂੰ
ਠੀਕ ਹੈ ਜੀ, ਲੈ ਚਲੋ।
ਜਿਹੜਾ ਸਾਂਭ ਲੂ ਯਾਰ ਉਹ ਜਿਹਾ ਜ਼ਿਆਦਾ ਨਫਾ ਦੇ ਜੋ ਅਗਲੇ ਨੂੰ।
ਨਹੀਂ ਠੀਕ ਆ ਬਾਈ ਤੇਰੀ ਇਹ ਗੱਲ ਜਮਾ। ਆਹ ਦੇਖੋ ਜੀ ਬਾਈ ਬੱਗੇ, ਇਹ ਕਿੰਨਾ ਦੁੱਧ ਦੇ ਦੂ ਫਿਰ ਪਹਿਲੀ ਵਾਰ ਕੀ ਦੇ ਦੂ?
ਦੁੱਧ ਦੇ ਦੂ ਬਾਈ ਅਠਾਰਾਂ ਕਿਲੋ ਜਮਾ ਆਰਾਮ ਨਾਲ, ਜਮਾ ਰੀਜਨਲ ਇੱਕ ਨੰਬਰ ਥਾਂ ਦਿਖਾ ਦੂ ਇਸ ਪਾਸੇ ਥਾਂ ਬੱਚੀ ਦੇ।
ਦੇਊਗੀ ਫੈਟ ਵਾਲਾ। ਠੀਕ ਹੈ ਜੀ, ਆਹ ਦੇਖੋ ਜੀ,
ਲੈ
ਆਹ ਦੇਖੋ ਜੀ। ਹੁਣ ਇਹ ਦੂਜਾ ਦੇ ਤਾਂ ਕੀ ਹੈ ਨਾ ਪੈਸੇ ਇਹਦੇ।
ਇੰਨੀ ਗੁੰਨੀ ਆ ਯਾਰ, ਬੈਠੀ ਬਸ ਜਾਇ ਜੀ ਬੇ ਫੋਨ ਤੇ ਕਰਾਂਗੇ, ਵੇਚਣੀ ਆ।
ਠੀਕ ਆ, ਹੁਣ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ।
ਇਹ ਕਾਫੀ ਕਿੱਧਰ ਜਾ ਗਈ ਜਰਸੀ?
ਹਾਂ, ਇਹ ਥੋੜਾ ਜਿਹਾ ਐਚ ਐਫ ਦਾ ਹੈਗਾ ਹਨਾ, ਇਹ ਚ ਹਲਕਾ ਜਿਹਾ ਬਾਹਲਾ ਨਹੀਂ।
ਹਾਂ, ਕਰਾਓ ਸਾ ਸੀੜ ਇਹ ਵੀ ਵਾਲੀ ਹੈ।
ਸੀਲ ਸੂਲ ਤੇ ਲੇਵਲ ਲੂਵਾ ਪੂਰਾ ਚੰਗਾ ਹਨਾ।
ਮਾ ਇੱਕ ਨੰਬਰ ਆ ਤੇ ਲੈ ਠੰਡੀ।
ਹੂੰ, ਇਹ ਵੀ ਦੂਜਾ ਆ ਗਿਆ ਜੀ।
ਦੂਜਾ ਬਾਈ ਲੈ,
ਤੇ ਕਿੰਨਾ ਦੁੱਧ ਕੱਢ ਦੂ ਬਾਈ ਬੱਗੇ?
ਇਹਦਾ ਦੇ ਦੂ ਵੀਹ ਕਿਲੋ।
ਓਕੇ, ਕੱਢ ਲਿਓ ਇਹਨੂੰ ਬਾਹਰ।
ਦੇਖ ਹਾਂ ਤੁਹਾਨੂੰ ਦਿਖਾ ਇੱਥੋਂ ਲੇਵਾ
ਹੂੰ, ਨਹੀਂ ਦਿਸੀ ਜਾਂਦੀ ਹੈ, ਚੰਗੀ ਆ ਬਾਈ। ਥਣ ਲੇਵਾ ਇੱਕ ਨੰਬਰ, ਕੁਆਲਿਟੀ ਪੂਰੀ ਵਧੀਆ।
ਇੰਨੀ ਪੂਨੀ ਆ ਬੈੜ।
ਤੇ ਬਾਕੀ ਰੰਗ ਪੂਰਾ ਪੱਕਾ ਕਾਲਾ ਹਨਾ।
ਹਾਂ, ਆਏ ਨਹੀਂ ਵੀ ਬਹੁ ਗਰਮੀ ਦਾ ਮੰਨਣੀ ਨਹੀਂ ਯਾਰ ਬੈਠ ਦੀ।
ਹੂੰ, ਉਵੇਂ ਨਹੀਂ ਗੱਲ ਹੈਗੀ। ਨਹੀਂ ਠੀਕ ਹੈ ਵੀਰੇ, ਗਰਮੀ ਨਹੀਂ ਮੰਨਦੀ। ਲੈ ਚਲੋ। ਤੇ ਲੰਮੀ ਲੰਮੀ ਬਹੁਤ ਪਈ ਆ ਹਨਾ।
ਬੜਾ ਕੱਦ ਕੁੱਦਾ ਬੱਚੀ ਦਾ ਰੱਖਦੀ ਤੂੰ ਉਹ ਕਰਾਈ।
ਹੂੰ, ਕੱਦ ਕੁੱਦ, ਲੰਮਾਈ, ਲੈਂਥ, ਲੇਵਾ ਪੂਰਾ ਚੰਗਾ।
ਲੈ ਇੱਥੇ ਦਿਖਾ ਦੇ।
ਆ ਦੇਖੋ ਜੀ। ਨਹੀਂ ਠੀਕ ਆ ਵੀਰੇ, ਲੈ ਚਲੋ।
ਹੂੰ
ਕੁਆਲਿਟੀ ਪੂਰੀ ਚੰਗੀ। ਤੇ ਬਾਕੀ ਦੀ ਗੱਲ ਸੀਲ ਤੁਹਾਡੀਆਂ ਵਾਧੂ ਆ ਹਨਾ ਗਾਈਆਂ, ਉਹ ਤਾਂ ਪਤਾ ਹੈਗਾ।
ਇੱਕ ਨੰਬਰ ਆ। ਹਾਂ, ਠੰਡੀ ਲੈਨੇ ਬਾਈ ਆਪਾਂ ਯਾਰ, ਕਿਉਂ ਵੇਚਣੀਆਂ ਹੁੰਦੀਆਂ।
ਠੀਕ ਆ ਵੀਰੇ, ਠੀਕ ਆ।
ਹਾਂ,
ਇਹ ਸੂਆ ਦੂਜਾ ਫਿਰ ਐਤਕੀ ਕਿੰਨਾ ਦੁੱਧ ਕੱਢ ਦੂ?
ਰੀਝ ਨਾਲ ਬਾਈ ਵੀਹ ਕਿਲੋ ਦੁੱਧ ਦੇ ਦੂ, ਸਤਾਰਾਂ ਕਿਲੋ ਜੇ ਇੱਥੇ ਬਹਿ ਸਕਦੇ ਆ ਚੋਂ ਕੋਈ ਇਹੋ ਜਿਹੀ ਲੱਤ ਛੱਡ ਥਣਾ ਦੀ ਆਪਣੀ ਜ਼ਿੰਮੇਵਾਰੀ ਵੀ ਆਨਲਾਈਨ ਬਣਾਉਂਦਾ ਸਾਰੀ।
ਓਕੇ, ਲਿਆਓ ਫਿਰ। ਹੂੰ, ਇਹ ਤੁਹਾਡੀ ਗੱਲ ਠੀਕ ਆ ਜਮਾ। ਹੂੰ, ਠੀਕ ਆ। ਥਣਾ ਦੀ ਕੱਦ ਕਾਠ ਦੀ ਸਭ ਓਕੇ ਜੀ।
ਹਾਂ, ਸਾਰੇ ਕਾਹੀ ਜ਼ਿੰਮੇਵਾਰੀ ਹੋਊ, ਜਿਹੜੀ ਚੀਜ਼ ਉਹੀ ਹੋਊ ਯਾਰ।
ਅੱਛਾ ਜੀ, ਪੂਰੀ ਸੀਲ ਸਾਊ ਤੇ ਫੇਸ ਫੂਸ ਪੂਰਾ ਚੰਗਾ ਹਨਾ।
ਹਾਂ ਹਾਂ, ਥਣ ਖਿਚਾ ਗਿਆ ਅਗਲੇ ਤੋਂ, ਜਿਹੜੇ ਦੇ ਫਿੱਟ ਆ ਗਿਆ ਅਗਲੇ ਤੋਂ।
ਲੈ ਚਲੋ ਜੀ। ਛੋਟਾ ਛੋਟਾ ਕੰਨ ਹੈਗਾ, ਬਾਕੀ ਤਾਂ ਥੋੜਾ ਜਿਹਾ ਹੈ ਜਰਸੀ ਚ ਹੈ ਵੀ, ਪਰ ਥੋੜਾ ਜਿਹਾ ਐਚ ਐਫ ਹੈਗਾ ਵਿੱਚ ਹਨਾ।
ਕ੍ਰਾਸ ਆ ਗਿਆ ਇਹ।
ਓਕੇ ਜੀ।
ਉਹ ਛੀੜ ਵਾਲੀ ਆ, ਗਰਮੀ ਗੁਰਮੀ ਬੰਦੇ ਦੁੱਧ ਦੁੱਧ ਸਿਰਾ ਪਾਉਣਾ ਲੈ,
ਨਹੀਂ ਗਰਮੀ ਦਾ ਨਾ ਕੀ ਮੰਨਣੀ ਹੈ ਜੀ, ਕੁਆਲਿਟੀ ਓਕੇ ਜੀ। ਹੂੰ ਹੂੰ ਇਹ ਗੱਲ ਥੋੜੀ ਜਮਾ ਮੈਨੂੰ ਚੰਗੀ ਲੱਗੀ, ਜਿਹੜੇ ਜਿਵੇਂ ਮਰਜ਼ੀ ਬੈਠੇ ਰਹੋ ਥੱਲੇ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ।
ਐ ਜੇ ਮਰਜ਼ੀ ਹੋ ਗਈ। ਹਾਂ, ਉਹ ਦੇ ਸ਼ਹਿਰ ਵੇਚੀ ਆਪਾਂ, ਦੇਖ ਲਾਣੇ ਨੂੰ ਗਾਰੰਟੀ ਦੇ ਭੇਜੀ,
ਹੂੰ, ਨਾਲੇ ਕਿੰਨੀ ਕੱਚੀ ਸੀ ਫੇਰ ਵੀ ਲੈ ਕੇ ਗਿਆ ਨਾ ਬੰਦੇ ਜੀ।
ਲੈ ਕੇ ਬੰਦੇ ਠੰਡੀ ਵਾਲੀ ਸੀ ਬਾਈ ਯਾਰ।
ਓਕੇ ਠੀਕ ਆ। ਦੇਖੋ ਜੀ, ਸੀਲ ਸਾਊ ਫੁੱਲ।
ਹਾਂ, ਕਿੱਧਰ ਦੀ ਮਰਜ਼ੀ ਬੈਠਾ ਰਹੀ, ਲੈ ਇੱਧਰ ਦੀ ਬਹਿ ਜਾ ਸਕਦੀ ਤਾਂ ਵੀ ਨਹੀਂ ਕੋਈ ਹੱਲਣਾ ਇਹਨੇ।
ਆ ਦੇਖੋ, ਕਰੋ ਕੁਆਲਿਟੀ ਚੈੱਕ। ਹੂੰ, ਇੱਕ ਨੰਬਰ ਹੈ ਸਾਰੇ ਹਨਾ। ਲੈ ਚਲੋ। ਆ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਖੁੱਲੀ ਛੱਡਤੀ ਹੈ ਤਾਂ ਵੀ ਕੋਈ ਗੱਲ ਨਹੀਂ ਇਹਨੂੰ ਹੈਗੀ।
ਦਿਖਾ ਲਿਆ ਬੱਚੀ ਦਾ ਹੁਣ
ਹੂੰ, ਆ ਦੇਖੋ ਜੀ, ਲਿਆਓ ਬੰਨ ਦਿਓ ਜੀ, ਲਿਆਓ।
ਵੀਹ ਕਿਲੋ ਆਰਾਮ ਨਾਲ ਦੇਣਾ ਯਾਰ ਇਹਨੇ ਠੰਡਾ।
ਠੀਕ ਹੈ ਜੀ, ਵੀਹ ਕਿਲੋ ਦੁੱਧ ਬਾਈ ਕਹਿੰਦਾ ਦੇਣਾ ਤੇ ਸੂਆ ਆ ਗਿਆ ਦੂਜਾ।
ਹੂੰ ਜਮਾ ਰੇਜ ਨਾਲ ਬਾਈ ਫੋਨ ਤੇ ਕਰਾਂਗੇ ਬਸ, ਜਾਇਜ਼ ਹੀ ਕਰਨਾ, ਵੇਚਾਂਗੇ ਯਾਰ ਜੇ ਫਿੱਟ।
ਪੈਸੇ ਕਿੰਨੇ ਆ ਬਾਈ ਬੱਗੇ ਦੇ? ਠੀਕ ਆ ਬਾਈ, ਤਿੰਨਾਂ ਦੇ ਫੋਨ ਤੇ ਮੁੱਲ ਰਹਿਣੇ ਆ ਹਨਾ।
ਹਾਂ, ਕੱਚੀਆਂ ਬਸ ਇਹ।
ਠੀਕ ਆ, ਨੰਬਰ ਫੇਰ ਬੋਲ ਦਿਓ ਜੀ।
ਆਇਆ ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ।
ਤੇ ਤਿੰਨ ਬੈੜਾਂ ਸੀ, ਤਿੰਨ ਨੂੰ ਦਿਖਾਤੀਆਂ ਪਿੰਡ ਚੌਕੇ, ਚੰਗੇ ਦੁੱਧ ਵਾਲੀਆਂ, ਘਰੇ ਦੁੱਧ ਪੀਣ ਵਾਲੇ ਸੌਦੇ ਆ ਹਨਾ।
ਹਾਂ ਬਾਈ, ਐ ਨਹੀਂ ਮੌਲੀਆਂ ਹੋਣਗੀਆਂ ਜਾਂ ਪੱਕੜ ਜਿਹੀਆਂ ਬੜਾ ਹੋਣਗੀਆਂ।
ਨਹੀਂ ਠੀਕ ਆ ਵੀਰੇ, ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।
ਹਾਂ।